ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਹਾਂਜੀ, ਦੀਵਾਲੀ ਦੀਆਂ ਸਾਰਿਆਂ ਨੇ ਸਫਾਈਆਂ ਕਰ ਲਈਆਂ ਹੋਣੀਆਂ ਨੇ ਜੀ, ਅਸੀਂ ਅੱਜ ਕਰਨ ਲੱਗੇ ਹਾਂ। ਦੇਖੋ ਜੀ, ਸਾਡੇ ਕੋਲ ਟਾਈਮ ਹੀ ਨਹੀਂ ਸੀਗਾ ਜੀ।
ਓਏ ਹੋਏ। ਜਾ ਉਹਨੂੰ ਬਾਹਰ ਜਾ।
ਇੰਨਾ ਗੰਦ ਨਿਕਲਿਆ ਗੱਦਿਆਂ 'ਚ।
ਉਹ ਇੰਨਾ ਤਾਂ ਰੇਤਾ ਵਿੱਚ ਉਹਦੇ।
ਜਿੰਨਾ ਮਰਜ਼ੀ ਇਹਨਾਂ ਨੂੰ ਝਾੜ ਲਓ, ਇਹਦੇ 'ਚ ਗਿਰਦਾ ਨਹੀਂ ਜਾਂਦੀ ਹੈਗੀ।
ਆਹ ਦੇਖੋ ਮੇਰੇ
ਟੀਵੀ ਦਾ ਜੀ ਅਸੀਂ ਬੰਨ ਸਮਾਰ ਕੇ ਰੱਖਤਾ।
ਕਿਹੜੀ ਗੱਲ ਕਰ ਰਹੇ? ਉੱਪਰਲੇ ਦੀ ਮਾਰਨੀ ਆ।
ਨਵਜੋਤ ਕਹਿੰਦਾ ਜੀ ਮੈਂ ਫੇਰੂੰਗਾ, ਬਾਅਦ 'ਚ ਤਾਂ ਚੱਕੀ ਗਈ ਨਹੀਂ, ਕਹਿੰਦਾ ਮੈਨੂੰ ਤਾਂ ਭਾਰੀ ਲੱਗਦੀ ਹੈ ਜੀ, ਆਪੇ ਹੀ ਕਰ ਲਓ। ਬਸ ਉਹਨੂੰ ਸ਼ੌਂਕ ਸੀਗਾ, ਉਹਨੇ ਕਰ ਲਿਆ 2 ਮਿੰਟਾਂ ਲਈ, ਫਿਰ ਉਹਨੂੰ ਭਾਰੀ ਲੱਗੀ, ਕਹਿੰਦਾ ਮੇਰੇ ਤੋਂ ਨਹੀਂ ਹੁੰਦੀ ਹੁਣ। ਗੱਦਿਆਂ 'ਚ ਜੀ ਗਰਦਾ ਜਿੰਨੀ ਮਰਜ਼ੀ ਆਪਾਂ ਝਾੜ ਝੜਈਆ ਕਰ ਦੋ, ਇਹਦੇ ਵਿੱਚੋਂ ਨਾ ਗਰਦਾ ਨਹੀਂ ਜਾਂਦੀ ਹੈਗੀ, ਫਿਰ ਵੀ ਗਰਦਾ ਨਿਕਲਦੀ ਸੀ, ਤਾਂ ਕਰਕੇ ਚਲੋ ਇਹ ਕਹਿੰਦੇ ਵੈਕਿਊਮ ਫੇਰ ਦਿੰਦੇ ਵੀ ਨਿਕਲ ਜੂਗੀ ਗਰਦਾ। ਆਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਨਾ ਬੰਦ ਕਰਤੇ ਸੀ ਤੇ ਗੈਸ ਪੈਨ ਲੱਗਿਆ ਹੋਇਆ ਸੀ ਆਪਣੇ ਤੇ। ਆ ਹੁਣ ਅੱਜ ਆਪਾਂ ਦੇ ਲਓ 11 ਵਜੇ ਲੱਗੇ ਆ ਜੀ ਕਰਨ ਅਸੀਂ ਸਫਾਈਆਂ। ਇੱਧਰ ਜੀ ਆ ਕੱਪੜੇ ਧੋਤੇ ਪਏ, ਹੁਣ ਆਪਾਂ ਸਵੇਰ ਨੂੰ ਪਾਵਾਂਗੇ ਸੁੱਕਣੇ ਤੇ ਰਾਤ ਨੂੰ ਹੁਣ ਆਪਾਂ ਧੋ ਲਏ ਜੀ। ਆਪਣਾ ਤਾਂ ਮਨੀ ਪਲਾਂਟ ਵੀ ਜੀ ਪੀਲਾ ਪੈ ਗਿਆ, ਸਾਰੇ ਪੱਤੇ ਪੀਲੇ ਹੋ ਗਏ, ਪਹਿਲਾਂ ਬਹੁਤ ਸੋਹਣਾ ਸੀਗਾ ਜੀ। ਅੱਗੇ ਤਾਂ ਜੀ ਪਿਛਲੀ ਵਾਰੀ ਅਸੀਂ ਧੋਏ ਦਿੱਤੇ ਸੀ, ਐਤਕੀਂ ਤਾਂ ਬਸ ਸੁੱਕੀ ਗਿੱਲੀ ਸੁੱਕੀ ਲੀਰ ਹੀ ਫੇਰ ਦਿੰਦੇ ਆ। ਸਹੀ ਗੱਲ ਆ ਨਾ? ਬੋਲਦੇ ਨਹੀਂ, ਬੋਲੋ ਕੁਛ।
ਹਾਂ।
ਮੰਮੀ ਬੈੱਡ ਤੇ ਬੈਠੇ ਤੇਰੀ।
ਆ ਸੁਣ ਪੁੱਤ, ਨੀਂਦ ਆਉਂਦੀ ਹੈ, ਸੌ ਜਾ। ਦੇਖ ਲਓ ਜੀ ਟਾਈਮ ਕਿੰਨਾ ਆਇਆ, ਅਸੀਂ ਕਿੰਨੇ ਵਜੇ ਸਫਾਈ ਕਰ ਰਹੇ ਹਾਂ। ਰਾਤ ਦੇ 11:30, 11:30 ਵਜੇ ਜੀ।
12।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੱਲ ਦਾ ਬਲੌਗ ਆਪਣਾ ਪੂਰਾ ਨਹੀਂ ਹੋਇਆ ਤੇ ਆ ਤੁਹਾਨੂੰ ਪਤਾ ਜੀ, ਆਪਾਂ ਕੱਲ ਰਾਤੀ ਇਹਨਾਂ ਨੇ ਕੱਪੜੇ ਧੋਤੇ ਸੀ ਤੇ ਆਪਾਂ ਸੁੱਕਣੇ ਪਾਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਨਾ, ਕੱਲ੍ਹ ਆਪਾਂ ਰਾਤੀ ਕੱਪੜੇ ਧੋਤੇ ਸੀ ਇਹਨਾਂ ਨੇ ਤੇ ਆਪਾਂ ਸੁੱਕਣੇ ਪਾਤੇ ਜੀ। ਤੇ ਬਲੌਗ ਤੁਹਾਨੂੰ ਪਤਾ ਨਾ ਆਪਣਾ ਕੱਲ੍ਹ ਪੂਰਾ ਨਹੀਂ ਹੋਇਆ ਤੇ ਆਪਾਂ ਅੱਜ ਵੀ ਕਰਤਾ। ਆਹ ਸਾਡੇ ਹੈਗੇ ਤੇ ਜੀ ਸਟੈਂਡ ਆ ਗਮਲਿਆਂ ਵਾਲੇ, ਪਰ ਅਸੀਂ ਫਿਰ ਵੀ ਇਹਦੇ ਤੇ ਕੱਪੜੇ ਕੁੱਪੜੇ ਪਾ ਦਈਦੇ ਆ ਨਾ। ਤੁਹਾਨੂੰ ਪਤਾ ਹੀ ਨਾ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ, ਤਾਰ ਸਾਡੀ ਇੱਕ ਟੁੱਟ ਗਈ ਤੇ ਇਸ ਕਰਕੇ ਵੈਸੇ ਵੀ ਅਸੀਂ ਇਹਦੇ ਤੇ ਗਮਲਿਆਂ ਤੇ ਪਾ ਦਿੰਦੇ ਹੁੰਦੇ ਸੀਗੇ ਜੀ। ਤੇ ਇੱਧਰ ਆਪਾਂ ਸਾਰੇ ਜੀ ਧੋਤੇ ਹੋਏ ਕੱਪੜੇ ਸੀ ਸੁੱਕਣੇ ਪਾਤੇ। ਤੇ ਆ ਜਿਹੜੀਆਂ ਕੁਰਸੀਆਂ ਨੇ ਜੀ, ਇਹ ਸਾਡੀ ਮੰਮੀ ਦੇ ਦਾਜ ਦੀਆਂ ਨੇ ਤੇ ਅਸੀਂ ਉੱਪਰ ਤਾਂ ਰੱਖ ਲਈਆਂ ਸੀ, ਚਲੋ ਸਿਆਲਾਂ 'ਚ ਨਾ ਬੈਠ ਬੂਠ ਜਾਈਦਾ, ਗਰਮੀਆਂ 'ਚ ਵੀ ਬੈਠ ਬੂਠ ਜਾਈਦਾ। ਮੈਂ ਕਿਹਾ ਇਹਨਾਂ ਤੋਂ ਕੰਮ ਲੈ ਲੈਂਦੇ। ਇਹ 'ਚ ਅਸੀਂ ਮੈਂ ਫੱਟੇ ਜਿਹੇ ਫਸਾਤੇ ਸੀਗੇ ਬੈਠਣ ਵਾਸਤੇ। ਪਹਿਲੋਂ ਜੀ ਬੱਚਿਆਂ ਨੇ ਇੱਕ ਦਿਨ ਪਹਿਲੋਂ ਸਾਰੀ ਸਫਾਈ ਕਰਤੀ ਸੀਗੀ ਉੱਪਰੋਂ ਛੱਤ ਤੋਂ ਵੀ, ਐਨ ਝਾੜੂ ਝੂੜੂ ਲਾਤਾ ਸੀਗਾ, ਟਕਾਤਾ ਸੀ ਸਮਾਨ। ਤੇ ਇੱਕ ਤਾਂ ਬੰਬ ਪਟਾਕੇ ਇੰਨੇ ਚੱਲਦੇ, ਮੈਨੂੰ ਤਾਂ ਡਰ ਹੀ ਲੱਗਦਾ ਹੁੰਦਾ ਵੀ ਕਾਪੀਰਾਈਟ ਨਾ ਆ ਜਾਵੇ ਕਿਤੇ। ਹਾਂਜੀ, ਆਪਣਾ ਚਲੋ ਆਹ ਕਮਰਾ ਨਾ ਸਾਫ਼ ਹੋ ਗਿਆ। ਤੇ ਇੱਧਰ ਆਪਾਂ ਕਾਪੀਆਂ ਕਿਤਾਬਾਂ ਬੱਚਿਆਂ ਦੀਆਂ ਹਨਾ, ਇੱਧਰ ਕਾਪੀਆਂ ਕਿਤਾਬਾਂ ਟਕਾਤੀਆਂ ਜੀ। ਤੇ ਇੱਧਰ ਬਸ ਸਾਫ਼ ਹੋ ਗਿਆ ਜੀ ਆਪਣਾ ਤਾਂ ਇੱਧਰੋਂ। ਹਾਂਜੀ, ਚਲੋ ਆਪਣਾ ਕਮਰਾ ਹਨਾ ਮਾੜਾ ਜਿਹਾ ਸਾਫ਼ ਸੁਥਰਾ ਹੋ ਗਿਆ। ਤੁਹਾਨੂੰ ਪਤਾ ਨਾ ਪਹਿਲਾਂ ਅੰਦਰ ਵੜਨ ਨੂੰ ਜੀ ਨਹੀਂ ਸੀ ਕਰਦਾ ਹੁੰਦਾ ਜੀ। ਤੇ ਇੱਧਰੋਂ ਆਪਣੇ ਸੋਫੇ ਸਾਫਿਆਂ ਤੇ ਆਪਾਂ ਕਵਰ ਦੇ ਤੇ, ਬੱਚਿਆਂ ਦੀਆਂ ਕਾਪੀਆਂ ਕੂਪੀਆਂ ਸੈੱਟ ਕਰਤੀਆਂ, ਬਸ ਇੱਕ ਕੱਲਾ ਜੀ ਪੋਚਾ ਰਹਿ ਗਿਆ।
ਹਾਂਜੀ, ਅੱਜ ਦਾ ਨਾ ਛੋਟਾ ਜਿਹਾ ਬਲੌਗ ਸੀਗਾ ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ। ਸਾਰਿਆਂ ਨੂੰ ਜੀ ਹੈਪੀ ਦੀਵਾਲੀ ਐਂਡ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।